ਫੜੀਂ, ਫੜੀਂ, ਮੈਂ ਕੁੱਟਣਾ ਇਹਨੂੰ। ਤਾਂ ਕੀ ਕਿਹਾ ਸੀ ਪਹਿਲਾਂ ਦੱਸੀਂ?
ਇੱਥੇ ਢੂਈ ਤੇ, ਇੱਥੇ ਨਾ ਮਾਰੀਂ, ਇੱਥੇ ਨਾ ਮਾਰੀਂ, ਇੱਥੇ ਨਾ ਮਾਰੀਂ।
ਮੈਂ ਗੱਲ੍ਹ ਤੇ ਮਾਰਾਂ।
ਇੱਥੇ ਢੂਈ ਤੇ ਮਾਰ।
ਕਿਉਂ, ਢੂਈ ਤੇ ਕਿਉਂ ਮਾਰਾਂ?
ਇੱਥੇ ਢੂਈ ਤੇ, ਮਾਮਾ ਕੋ ਕਿੱਥੇ ਮਾਰਨਾ ਤੂੰ? ਇੱਥੇ ਮਾਰਨਾ, ਇੱਥੇ ਮਾਰਨਾ।
ਤੇ ਫਿਰ ਤੈਨੂੰ ਮੈਂ ਕਿੰਨੇ ਵਾਰੀ ਆਖਿਆ ਮਿੱਟੀ ਤੇ ਨਾ ਖਾਇਆ ਕਰ, ਮਿੱਟੀ ਕਿਉਂ ਖਾਧੀ? ਫਿਰ ਢੂਈ ਤੇ ਮਾਰੀ ਮੇਰੇ, ਇੱਥੇ ਨਾ ਮਾਰੀ। ਤੂੰ ਮਿੱਟੀ ਨਾ ਖਾ, ਤੈਨੂੰ ਕਿਤੇ ਵੀ ਨਾ ਮਾਰਨਾ ਪਵੇ ਮੈਨੂੰ। ਉਰੇ ਆ, ਫੜ, ਉਰੇ ਆ, ਕੁੱਟਣਾ ਮੈਂ, ਉਰੇ ਆ।
ਤੂੰ ਢੂਈ ਤੇ ਕੁੱਟੀ।
ਢੂਈ ਤੇ ਨਹੀਂ, ਮੈਂ ਮੂੰਹ ਤੇ ਮਾਰਨੀ ਚਪੇੜ।
ਮੈਂ ਮੂੰਹ ਤੇ ਤਾਤਾ ਤੇ ਉਹਦਾ।
ਨਾ ਫੜੀਂ, ਲੈ ਗਈ। ਉਰੇ ਲੈ, ਨੇੜੇ ਲੈ ਕੇ ਦੇ, ਮੈਂ ਕੁੱਟਣਾ ਇਹਨੂੰ। ਫੜ ਲੈ, ਫੜ ਕੇ ਲੈ ਆਈ ਉਰੇ। ਹਾਂ, ਆ ਜਾ, ਟਰੈਕਟਰ ਲੈ ਕੇ ਆਪੇ ਆ ਜਾ। ਫੜ ਕੇ ਫਿਰ ਮੈਂ ਜ਼ਿਆਦਾ ਕੁੱਟੂੰਗਾ। ਆ ਜਾ ਉਰੇ ਆ।
ਨਹੀਂ ਪਾਕੀ ਨਹੀਂ ਕੁੱਟ, ਇੱਥੇ ਨਾ ਨਹੀਂ ਕੁੱਟ, ਇੱਥੇ ਨਹੀਂ ਕੁੱਟ, ਇੱਥੇ ਢੂਈ ਤੇ।
ਮੈਂ ਮੂੰਹ ਤੇ ਹੀ ਮਾਰਨੀ। ਤੂੰ ਫਿਰ ਕਿਉਂ ਕੀ ਨਾਂ ਲੈਂਦੇ, ਮਿੱਟੀ ਕਿਉਂ ਖਾਨਾ? ਹੁਣ ਖਾਊਂਗਾ ਮਿੱਟੀ? ਹੈਂ? ਕਹਿ ਸੌਰੀ।
ਨਹੀਂ ਸੌਰੀ ਕਰਦਾ।
ਨਹੀਂ ਸੌਰੀ ਕਹਿੰਦਾ, ਉਰੇ ਆ ਜਾ ਫਿਰ। ਆ ਜਾ। ਆ ਜਲਦੀ ਆ, ਜਲਦੀ।
ਇੱਥੇ ਤੂੰ ਮੈਨੂੰ ਇੱਥੇ ਕੁੱਟੀ।
ਮੈਂ ਤੈਨੂੰ ਆਖਿਆ ਉਰੇ ਆ ਜਾ, ਮੇਰੀ ਮਰਜ਼ੀ, ਮੈਂ ਜਿੱਥੇ ਜੀ ਕਰੂੰ ਉੱਥੇ ਕੁੱਟੂੰਗਾ।
ਬਾਬਾ ਪਿੰਡ।
ਭਰਿੰਡ ਭਰੁੰਡ ਦੀ ਢੂਈ ਮਾਰ, ਇੱਧਰ ਆ, ਗੱਲਾਂ ਨਾ ਪਤਾ।